ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਕਿਸਾਨ ਭਰਾਵੋ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਗੱਲਬਾਤ ਕਰਾਂਗੇ ਮੱਕੀ ਦੀ ਗਰੋਥ ਨੂੰ ਲੈ ਕੇ। ਹੁਣ ਜਿਹੜੇ ਜ਼ਿਮੀਂਦਾਰਾਂ ਭਰਾਵਾਂ ਨੇ ਮੱਕੀ ਦੀ ਬਿਜਾਈ ਕੀਤੀ ਹੋਈ ਹੈ ਤੇ ਤੁਹਾਡੀ ਜਿਹੜੀ ਮੱਕੀ ਹੈ ਹੁਣ ਗਰੋਥ ਨਹੀਂ ਕਰ ਰਹੀ, ਪੀਲਾਪਨ ਦਿਖਾ ਰਹੀ ਹੈ, ਕੱਦ ਨਹੀਂ ਕਰ ਰਹੀ, ਰੁਕੀ ਹੋਈ ਹੈ, ਤੇ ਅੱਜ ਆਪਾਂ ਤੁਹਾਨੂੰ ਇੱਕ ਫਾਰਮੂਲਾ ਦੱਸਾਂਗੇ, ਬਹੁਤ ਸੌਖਾ ਤੇ ਸਸਤਾ ਫਾਰਮੂਲਾ ਏ ਤੇ ਪੁਰਾਣੇ ਸਮੇਂ ਤੋਂ ਜਿਹੜੇ ਆਪਾਂ ਕਰਦੇ ਆ ਰਹੇ ਹਾਂ, ਤੇ ਆਪਾਂ ਉਹ ਤਜਰਬਾ ਤੁਹਾਡੇ ਨਾਲ ਅੱਜ ਸਾਂਝਾ ਕਰਾਂਗੇ। ਤੇ ਵੀਡੀਓ ਨੂੰ ਪੂਰੀ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਕਿਸਾਨ ਭਰਾ ਤੱਕ ਜਿਹੜਾ ਆਪਣਾ ਇਹ ਫਾਰਮੂਲਾ ਏ ਉਹ ਪਹੁੰਚ ਸਕੇ। ਤੇ ਜਿਹੜੇ ਕਿਸਾਨ ਭਰਾ ਆਪਣੇ YouTube channel ਤੇ ਨਵੇਂ ਆਏ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਮੇਰੇ ਜ਼ਿਮੀਂਦਾਰ ਭਰਾਵੋ, ਪਹਿਲਾਂ ਤਾਂ ਮੈਂ ਤੁਹਾਨੂੰ ਜਿਹੜਾ ਫਾਰਮੂਲਾ ਦੱਸ ਰਿਹਾ ਹੈ, ਬਹੁਤ ਇਹ ਤਾਂ ਆਪਣਾ ਫ੍ਰੀ ਦੇ ਵਿੱਚ ਸਸਤਾ ਫਾਰਮੂਲਾ ਹੈ। ਇਹਦੇ 'ਤੇ ਆਪਾਂ ਕੋਈ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਨਹੀਂ, ਸਿਰਫ ਆਪਾਂ ਨੂੰ ਧਿਆਨ ਦੇਣ ਯੋਗ ਗੱਲ ਹੈ। ਜਿਹੜੇ ਜ਼ਿਮੀਂਦਾਰ ਭਰਾ ਪੁਰਾਣੇ ਸਮੇਂ ਤੋਂ ਮੱਕੀ ਦੀ ਬਿਜਾਈ ਕਰ ਰਹੇ ਆ, ਉਹਨਾਂ ਨੂੰ ਤਾਂ ਇਹ ਤਜਰਬੇ ਬਾਰੇ ਪਤਾ ਵੀ ਹੋਊਗਾ। ਪਹਿਲਾ ਜਿਹੜਾ ਤਜਰਬਾ ਹੈ ਕਿਸਾਨ ਭਰਾਵੋ, ਫਾਰਮੂਲਾ ਹੈ ਪਾਣੀ। ਮੱਕੀ ਨੂੰ ਜਿਹੜਾ ਪਾਣੀ ਦੇ ਰਿਲੇਟਡ ਆਪਾਂ ਕਹਿ ਸਕਦੇ ਹਾਂ, ਬਹੁਤ ਜੇ ਆਪਾਂ ਸਹੀ ਤਰੀਕੇ ਨਾਲ ਮੱਕੀ ਨੂੰ ਪਾਣੀ ਦੇਵਾਂਗੇ ਤਾਂ ਜਿਹੜੀ ਆਪਣੀ ਮੱਕੀ ਦੀ ਗਰੋਥ ਵੀ ਵਧੀਆ ਹੋਊਗੀ ਅਤੇ ਕੱਦ ਵੀ ਕਰੂਗੀ ਅਤੇ ਦਿਨਾਂ ਦੇ ਵਿੱਚ ਜਿਹੜੀ ਆਪਣੀ ਮੱਕੀ ਹੈ ਤਿਆਰ ਹੋ ਜੂਗੀ। ਅਤੇ ਹੁਣ ਕਿਸਾਨ ਭਰਾਵੋ ਆਪਾਂ ਕਰਨਾ ਕੀ ਹੈ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਜਦੋਂ ਆਪਾਂ ਮੱਕੀ ਨੂੰ ਪਹਿਲਾ ਪਾਣੀ ਦੇਣਾ, ਪਹਿਲਾ ਪਾਣੀ ਹੈ ਜਿਹੜਾ ਆਪਾਂ ਪਤਲਾ ਦੇਣਾ ਹੈ, ਬੈੱਡਾਂ ਦੇ ਉੱਪਰ ਪਾਣੀ ਨੂੰ ਚੜ੍ਹਨਾ ਨਹੀਂ ਚਾਹੀਦਾ। ਅਤੇ ਦੂਜਾ ਪਾਣੀ ਵੀ ਕਿਸਾਨ ਭਰਾਵੋ ਇਸ ਤਰ੍ਹਾਂ ਹੀ ਦੇਣਾ, ਥੋੜ੍ਹਾ ਜਿਹਾ ਵਧਾ ਕੇ ਆਪਾਂ ਬੈੱਡਾਂ ਦੇ ਉੱਪਰ ਜਿਹੜਾ ਦੂਜਾ ਪਾਣੀ ਵੀ ਨਹੀਂ ਚੜ੍ਹਨਾ ਚਾਹੀਦਾ। ਅਤੇ ਤੀਜਾ ਪਾਣੀ ਕਿਸਾਨ ਭਰਾਵੋ ਜਦੋਂ ਆਪਾਂ ਮੱਕੀ ਨੂੰ ਦੇਣਾ, ਉਹ ਪਾਣੀ ਆਪਾਂ ਥੋੜ੍ਹਾ ਜਿਹਾ ਭਰ ਕੇ ਦੇਣਾ, ਉਹ ਵੀ ਪਾਣੀ ਬੈੱਡਾਂ ਦੇ ਉੱਪਰ ਪੂਰਾ ਨਾ ਚੜ੍ਹੇ ਵੀ ਬੈੱਡ ਜਮਾਂ ਹੀ ਮੱਕੀ ਡੁੱਬ ਗਈ, ਉਹ ਥੋੜ੍ਹਾ ਜਿਹਾ ਭਰ ਕੇ ਆਪਾਂ ਬੈੱਡਾਂ ਦੇ ਉੱਪਰ ਤੱਕ ਪਾਣੀ ਦੇਣਾ ਹੈ। ਅਤੇ ਚੌਥਾ ਪਾਣੀ ਕਿਸਾਨ ਭਰਾਵੋ ਆਪਾਂ ਦੇ ਸਕਦੇ ਆ ਬੈੱਡਾਂ ਦੇ ਉੱਪਰ ਤੱਕ। ਅਤੇ ਉਦੋਂ ਤੱਕ ਜਿਹੜਾ ਅਪ੍ਰੈਲ ਮਹੀਨਾ ਵੀ ਸ਼ੁਰੂ ਹੋ ਜਾਂਦਾ, ਜਿਵੇਂ ਹੁਣ ਮੱਕੀਆਂ ਨੂੰ ਚੌਥਾ ਚੌਥਾ ਪਾਣੀ ਚੱਲ ਰਿਹਾ, ਜਿਹੜੀ ਆ ਅਗੇਤੀ ਬਿਜਾਈ ਕੀਤੀ ਹੋਈ ਹੈ। ਅਤੇ ਜਿਨ੍ਹਾਂ ਦਾ ਹਜੇ ਦੂਜਾ ਪਾਣੀ ਤੁਸੀਂ ਦੇਣਾ, ਉਹ ਕਿਸਾਨ ਭਰਾਵੋ ਤੁਸੀਂ ਪਾਣੀ ਇਸ ਤਰ੍ਹਾਂ ਮੱਕੀ ਨੂੰ ਦਵੋ ਅਤੇ ਜਦੋਂ ਮੱਕੀ ਧਰਤੀ ਚਿੱਟੀ ਹੋ ਜਾਵੇ ਉਦੋਂ ਪਾਣੀ ਦਵੋ, ਕਿਉਂਕਿ ਜੇ ਆਪਾਂ ਗਿੱਲੇ ਗਿੱਲੇ ਮੱਕੀ ਨੂੰ ਪਾਣੀ ਦੇਵਾਂਗੇ ਤਾਂ ਮੱਕੀ ਨੂੰ ਜਿਹੜਾ ਪਾਣੀ ਉਹ ਵੀ ਜ਼ਹਿਰ ਹੈ। ਜੇ ਆਪਾਂ ਗਿੱਲੇ ਪੱਤਰ ਦੇ ਵਿੱਚ ਪਾਣੀ ਜਾਂ ਭਾਰਾ ਪਾਣੀ ਦੇਵਾਂਗੇ ਤਾਂ ਜਿਹੜੀ ਆਪਣੀ ਮੱਕੀ ਦੀ ਗਰੋਥ ਰੁਕ ਜੂਗੀ ਅਤੇ ਮੱਕੀ ਦਾ ਵਾਧਾ ਨਹੀਂ ਹੋਊਗਾ।
ਅਤੇ ਦੂਜਾ ਜਿਹੜਾ ਤਜਰਬਾ ਕਿਸਾਨ ਭਰਾਵੋ, ਆਪਾਂ ਮੱਕੀ ਦੇ ਉੱਤੇ ਆਪਾਂ ਸਪਰੇਅ ਕਰ ਸਕਦੇ ਹਾਂ ਉਹਦੀ ਚੰਗੀ ਗਰੋਥ ਦੇ ਲਈ। ਆਪਾਂ ਡੇਢ ਤੋਂ ਦੋ ਕਿਲੋ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਲੈ ਸਕਦੇ ਹਾਂ, ਜਾਂ ਫਿਰ ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ ਦੀ ਆਪਾਂ ਦੋ ਕਿਲੋ ਤੱਕ ਮੱਕੀ ਦੇ ਉੱਪਰ ਸਪਰੇਅ ਕਰ ਸਕਦੇ ਹਾਂ। ਜੇ ਆਪਾਂ ਕਿਸਾਨ ਭਰਾਵੋ ਸਸਤੇ ਦੇ ਵਿੱਚ ਸਾਰਨਾ ਹੈ, ਆਪਾਂ ਘਰ ਦੇ ਵਿੱਚ ਹੁਣ ਕਿਸਾਨ ਭਰਾਵਾਂ ਕੋਲ ਯੂਰੀਆ ਦੋ ਕਿਲੋ ਤੱਕ ਤੁਸੀਂ ਯੂਰੀਏ ਦਾ ਘੋਲ ਤਿਆਰ ਕਰ ਸਕਦੇ ਹੋ ਅਤੇ ਦੋ ਕਿਲੋ ਤੁਸੀਂ ਡਾਈ ਲੈ ਸਕਦੇ, ਦੋ ਤਿੰਨ ਕਿਲੋ ਤੁਸੀਂ ਡਾਈ ਦਾ ਘੋਲ ਤਿਆਰ ਕਰ ਸਕਦੇ ਹੋ। ਅਤੇ ਡਾਈ ਦਾ ਘੋਲ ਬਣਾਉਣ ਸਮੇਂ ਕਿਸਾਨ ਭਰਾਵੋ ਇਹ ਘੁਲਦਾ ਨਹੀਂ ਗਾ, ਇਹਨੂੰ ਇੱਕ ਦਿਨ ਪਹਿਲਾਂ ਜਾਂ ਚੌਵੀ ਘੰਟੇ ਪਹਿਲਾਂ ਭਿਉਂ ਕੇ ਰੱਖੋ ਪਾਣੀ ਦੇ ਵਿੱਚ ਅਤੇ ਫਿਰ ਇਹ ਸੌਖੇ ਤਰੀਕੇ ਦੇ ਨਾਲ ਜਿਹੜਾ ਘੋਲ ਇਹਦਾ ਤਿਆਰ ਹੋ ਜਾਊਗਾ। ਅਤੇ ਇਹਦੀ ਤੁਸੀਂ ਮੱਕੀ ਦੇ ਉੱਪਰ ਬੈਟਰੀ ਵਾਲੇ ਪੰਪ ਨਾਲ ਜੇ ਸਪਰੇਅ ਕਰੋਗੇ, ਵੱਧ ਪਾਣੀ ਡੇਢ ਸੌ ਲੀਟਰ ਤੱਕ ਪਾਣੀ ਲਗਾ ਕੇ, ਤੁਹਾਨੂੰ ਬਹੁਤ ਬੈਨੀਫਿਟ ਮਿਲਣਗੇ। ਅਤੇ ਜਿਹੜੀ ਤੁਹਾਡੀ ਮੱਕੀ ਦੀ ਰੁਕੀ ਹੋਈ ਗਰੋਥ ਹੈ, ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਮੱਕੀ ਆ ਤਿਆਰ ਹੋ ਜੂਗੀ, ਕੱਦ ਵੀ ਕਰੂਗੀ ਅਤੇ ਰੰਗ ਵੀ ਉਹਦਾ ਰੰਗ ਰੂਪ ਵੀ ਐਨ ਕਾਲਾ ਸ਼ਾਹ ਹੋ ਜੂਗਾ ਅਤੇ ਕੋਈ ਵੀ ਘਾਟ ਨਹੀਂ ਰਹੂਗੀ ਅਤੇ ਦਿਨਾਂ ਦੇ ਵਿੱਚ ਜਿਹੜੀ ਤੁਹਾਡੀ ਮੱਕੀ ਹੈ ਉਹ ਤਿਆਰ ਹੋ ਜੂਗੀ। ਹੁਣ ਕਿਸਾਨ ਭਰਾਵੋ, ਜਿਹੜੀ ਆਪਾਂ ਝਾੜ ਵਧਾਉਣ ਦੇ ਲਈ ਆਪਾਂ ਸਪਰੇਆਂ ਕਰਦੇ ਹਾਂ ਕਿਸਾਨ ਭਰਾਵੋ, ਉਹ ਇਹੀ ਸਪਰੇਆਂ ਹੁੰਦੀਆਂ ਤੱਤਾਂ ਵਾਲੀਆਂ। ਆਪਾਂ ਮੱਕੀ ਦੇ ਵਿੱਚ ਤੱਤ ਪੂਰੇ ਕਰ ਸਕਦੇ ਹਾਂ, ਜਿੰਕ ਹੋ ਗਿਆ, ਜਿਵੇਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਵੀ ਘਾਟ ਵਾਸਤੇ ਉਹ ਕੀਤੀ ਜਾਂਦੀ ਹੈ, ਤੱਤ ਹੁੰਦੇ ਆ ਇਹਦੇ ਵਿੱਚ। ਜਿਹੜੇ ਤੱਤ ਮੱਕੀ ਨੂੰ ਚਾਹੀਦੇ ਆ, ਇਹ ਆਪਾਂ ਸਪਰੇਆਂ ਦੇ ਰਾਹੀਂ ਆਪਾਂ ਪੂਰੇ ਕਰ ਸਕਦੇ, ਕਿਉਂਕਿ ਥੱਲੇ ਆਪਾਂ ਡੀ ਏ ਪੀ ਮੱਕੀ ਦੇ ਵਿੱਚ ਜੇ ਪਾਇਆ ਹੋਇਆ ਤਾਂ ਜਿਹੜੀ ਆਪਣੀ ਮੱਕੀ ਦੇ ਵਿੱਚ ਘਾਟ ਹੈ ਡੀ ਏ ਪੀ ਦੀ ਤਾਂ ਬਿਲਕੁਲ ਵੀ ਆਉਂਦੀ ਓ ਨਹੀਂ। ਜੇ ਆਪਾਂ ਪੋਟਾਸ਼ ਬਿਜਾਈ ਸਮੇਂ ਪਾਈਏ, ਪੋਟਾਸ਼ ਵੀ ਬਹੁਤ ਫਾਇਦਾ ਦਿੰਦੀ ਹੈ, ਇਹ ਵੀ ਝਾੜ ਦੇ ਵਿੱਚ ਆਪਣਾ ਬਹੁਤ ਜ਼ਿਆਦਾ ਫਾਇਦਾ ਕਰਦੀ ਹੈ। ਅਤੇ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।